ਸਿਵਲ ਹਸਪਤਾਲ ਤਰਨਤਾਰਨ ਦੇ ਕੁਝ ਕੁ ਡਾਕਟਰ ਕਰਦੇ ਹਨ ਆਪਣੀ ਮਨਮਰਜ਼ੀ, ਐਸਐਮਓ ਵੱਲੋਂ ਛਾਪਾ ਮਾਰਨ ਤੇ ਡਾਕਟਰ ਪਾਏ ਗਏ ਗੈਰਹਾਜ਼ਰ। ਗੈਰਹਾਜ਼ਰ ਪਾਏ ਗਏ ਡਾਕਟਰ ਅਤੇ ਪੈਰਾ ਮੈਡੀਕਲ ਸਟਾਫ ਖਿਲਾਫ ਹੋਵੇਗੀ ਬਣਦੀ ਕਾਰਵਾਈ, ਐਸਐਮਓ ਰਮਨਦੀਪ ਸਿੰਘ ਪੰਡਾ। ਬੇਸ਼ੱਕ ਮੌਜੂਦਾ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਵਾਂ ਦੇਣ ਲਈ ਸਿਵਲ ਹਸਪਤਾਲ ਅੰਦਰ ਡਿਊਟੀ ਤੇ ਤੈਨਾਤ ਡਾਕਟਰਾਂ ਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ, ਪਰੰਤੂ ਇਹਨਾਂ ਦਿਸ਼ਾ ਨਿਰਦੇਸ਼ਾਂ ਦੀ ਡਾਕਟਰ ਅਤੇ ਪੈਰਾ ਮੈਡੀਕਲ ਸਟਾਫ ਕਿੰਨੀ ਕੁ ਇਨ ਬਿਨ ਪਾਲਣਾ ਕਰਦੇ ਹਨ, ਇਸ ਦੀ ਤਾਜ਼ਾ ਮਿਸਾਲ ਅੱਜ ਸਿਵਲ ਹਸਪਤਾਲ ਤਰਨਤਾਰਨ ਵਿੱਚ ਦੇਖਣ ਨੂੰ ਮਿਲੀ, ਜਦੋਂ ਕਿ ਦੌਰਾਨੀ ਡਿਊਟੀ ਤੇ ਤੈਨਾਤ ਡਾਕਟਰਾਂ ਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ, ਪਰੰਤੂ ਇਹਨਾਂ ਦਿਸ਼ਾ ਨਿਰਦੇਸ਼ਾਂ ਦੀ ਡਾਕਟਰ ਅਤੇ ਪੈਰਾ ਮੈਡੀਕਲ ਸਟਾਫ ਕਿੰਨੀ ਕੁ ਇਨ ਬਿਨ ਪਾਲਣਾ ਕਰਦੇ ਹਨ, ਇਸ ਦੀ ਤਾਜ਼ਾ ਮਿਸਾਲ ਅੱਜ ਸਿਵਲ ਹਸਪਤਾਲ ਤਰਨਤਾਰਨ ਵਿੱਚ ਦੇਖਣ ਨੂੰ ਮਿਲੀ, ਜਦੋਂ ਸਿਵਲ ਹਸਪਤਾਲ ਤਰਨਤਾਰਨ ਦੇ ਐਸਐਮਓ ਵੱਲੋਂ ਚੈਕਿੰਗ ਕਰਨ ਤੇ ਹਸਪਤਾਲ ਦੇ ਡਾਕਟਰ ਤੇ ਪੈਰਾ ਮੈਡੀਕਲ ਸਟਾਫ ਗੈਰ ਹਾਜ਼ਰ ਪਾਇਆ ਗਿਆ। ਮਾਰਿਆ। ਇਸ ਮੌਕੇ ਗੱਲਬਾਤ ਕਰਦੇ ਹਾਂ ਐਸਐਮਓ ਰਮਨਦੀਪ ਪੰਡਾ ਨੇ ਦੱਸਿਆ ਕਿ ਉਪਰੋਕਤ ਡਾਕਟਰ ਅਤੇ ਪੈਰਾ ਮੈਡੀਕਲ ਸਟਾਫ ਜੋ ਕਿ ਦੌਰਾਨੇ ਚੈਕਿੰਗ ਗੈਰ ਹਾਜ਼ਰ ਪਾਇਆ ਗਿਆ ਹੈ, ਉਹਨਾਂ ਖਿਲਾਫ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਮੈਂ ਡਾਕਟਰ ਰਮਨਦੀਪ ਸਿੰਘ ਜੀ, ਐਸਐਮਓ ਸਿਵਲ ਹਸਪੀਟਲ ਬੋਲ ਰਿਹਾ ਹਾਂ ਤੇ ਅੱਜ ਸਵੇਰੇ ਮੈਂ ਸਿਵਲ ਸਰਜਨ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਠ ਵਜੇ ਸਵੇਰੇ ਪਹੁੰਚ ਕੇ ਜਦੋਂ ਚੈਕਿੰਗ ਕੀਤੀ ਤਾਂ ਕਾਫੀ ਸਟਾਫ, ਡਾਕਟਰਸ ਅਤੇ ਪੈਰਾਮੈਡੀਕਲ ਸਟਾਫ ਗੈਰ ਹਾਜ਼ਰ ਪਾਇਆ ਗਿਆ। ਤੇ ਇਹਨਾਂ ਸਾਰਿਆਂ ਦੇ ਲਈ ਮੈਂ ਵਿਭਾਗੀ ਕਾਰਵਾਈ ਕਰਨ ਜਾ ਰਿਹਾ ਹਾਂ ਤੇ ਇਹਨਾਂ ਦੀ ਜਵਾਬਤਲਬੀ ਵੀ ਹੋਏਗੀ, ਤਾਂ ਕਿ ਅੱਗੇ ਤੋਂ ਅਨੁਸ਼ਾਸਨ ਤੇ ਪੰਕਚੁਅਲਿਟੀ ਦਾ ਧਿਆਨ ਰੱਖਿਆ ਜਾ ਸਕੇ ਤੇ ਕੋਈ ਵੀ ਮੁਲਾਜ਼ਮ ਇਸ ਤਰ੍ਹਾਂ ਦੀ ਆਪਣੇ ਸਮੇਂ ਸਿਰ ਤੇ ਆ ਕੇ ਡਿਊਟੀ ਕਰਨ।
ਸਰ, ਸਫਾਈ ਦੇ ਕੀ ਪ੍ਰਬੰਧ ਪਾਏ ਗਏ ਆ?
ਸਫਾਈ ਦੇ ਵਿੱਚ ਵੀ ਕਾਫੀ ਤਰੁੱਟੀਆਂ ਪਾਈਆਂ ਗਈਆਂ, ਜਿਹੜੇ ਕਿ ਜਿਹਦੇ ਲਈ ਕਿ ਹੁਣ ਕਿ ਸਫਾਈ ਜਿਹੜੇ ਸੁਪਰਵਾਈਜ਼ਰ ਆ, ਉਹ ਵੀ ਅਜੇ ਡਿਊਟੀ ਤੇ ਨਹੀਂ ਆ, ਉਹਨੂੰ ਬੁਲਾ ਕੇ ਚੰਗੀ ਤਰ੍ਹਾਂ ਨਾਲ ਪੁੱਛ ਪੜਤਾਲ ਕੀਤੀ ਜਾਏਗੀ।